ਇਹਨਾਂ ਦੇ ਅਸੀਂ ਨਾਂ ਬੋਲਦੇ ਆ। ਸੈਂਤੀ ਕਬੂਤਰ ਕਲੀਅਰ ਟਿੱਕ ਹੈ। ਜਿਹੜੇ ਸਾਡੇ ਕੋਲ ਟਾਈਮ ਵਾਲੇ ਡਾਟ ਵਾਲੇ ਸੀਗੇ ਚਾਰ ਕਬੂਤਰ, ਇਹਨਾਂ ਚੋਂ ਇੱਕ ਸਾਡੇ ਕੋਲ ਕਲੀਅਰ ਹੋ ਗਿਆ, ਉਹ ਸੈਂਤੀਆਂ ਦੇ ਵਿੱਚ ਲਿਖਤਾ। ਜਿਹੜੇ ਤਿੰਨ ਸਾਡੇ ਕੋਲ ਡਾਟ ਵਾਲੇ ਕਬੂਤਰ ਹੈ, ਪਹਿਲਾਂ ਮੈਂ ਉਹੀ ਦੱਸ ਦਿੰਦਾ ਹੈ। ਰਣਜੀਤ ਮਰਾੜ ਸਤਾਈ ਨੰਬਰ, ਗੋਰਾ ਸੀਵੀਆਂ ਚੌਂਤੀ ਨੰਬਰ ਤੇ ਜਗਮਗ ਸਮਾਗ ਅੜਤਾਲੀ ਨੰਬਰ। ਇਹਨਾਂ ਨੂੰ ਛੱਡ ਕੇ ਜਿਹੜੇ ਸੈਂਤੀ ਸਾਡੇ ਕੋਲੇ ਕਲੀਅਰ ਆ, ਉਹ ਕਬੂਤਰ ਮੈਂ ਬੋਲਦਾ ਬਾਈ। ਉਹ ਸੈਂਤੀ ਉਹ ਸੁਣ ਲਿਆ। ਆਹ ਤਿੰਨਾਂ ਦਾ ਸੀ, ਜੇ ਸਾਨੂੰ ਕੋਈ ਦਿਖਾਊਗਾ ਜਾਂ ਤਾਂ ਤੋਂ ਉਤਰਦਾ ਤਾਂ ਵਿੱਚ ਪਾ ਲਾਂਗੇ, ਨਹੀਂ ਕੋਈ ਚੱਕਰ ਨਹੀਂ। ਗੁਰਬੀਰ ਦਿਉਣਾ, ਸ਼ਾਮਲ ਸ਼ਾਮਲ ਕਬੂਤਰ ਬੋਲਦਾ ਬਾਈ। ਗੋਰਾ ਦਾਨੇ ਵਾਲਾ, ਬਿੱਲਾ ਬੀੜ ਬਹਿਮਣਾ, ਕਾਲਾ ਚੁੱਗੇ, ਆਕਾਸ਼ ਸਮਾਗ, ਗੋਰਾ ਸਮਾਗ, ਜਗਮਗ ਸਮਾਗ, ਬਬਲੀ ਖੁੱਡੀਆਂ, ਗੁਰਜੀਤ ਬੱਲੂਆਣਾ, ਨੀਲਾ ਦਿਉਣਾ, ਗੁਰਪ੍ਰੀਤ ਗੁਰੂਸਰ, ਗੈਰੀ ਬਠਿੰਡਾ, ਭਿੰਦਾ ਭਿੰਦਾ ਸੇਮਾ, ਗੋਰਾ ਮਾਨ ਪੁੱਛੋ, ਮੀਕਾ ਬੇਗਾ, ਬੱਲੂ ਬਰੂਆਣਾ, ਗਰਲਾਲ ਭੁੱਲਰ, ਰਮਣ ਝੱਖੜ ਵਾਲਾ, ਕੀਪਾ ਹਿੱਸੋ ਵਾਲਾ, ਅਮਨਾ ਅਮਨਾ ਦੋਦਾ, ਬਾਦਲ ਸਰਾਮਾ, ਗੋਲਡੀ ਕੈਨੇਡਾ, ਸਮਾਗ ਉਦੇ ਕਰਨਾ,
ਅਨਮੋਲ।
ਅਨਮੋਲ ਬਰਾੜ, ਸਰਜੀਤ ਗੁਰੂਸਰ, ਡਾਕਟਰ ਮਾਹੂਆਣਾ, ਅਜੇ ਕੋਟਭਾਈ, ਚੀਨਾ ਸਮਾਗ, ਗਰਨੈਲ ਤਿਉਣਾ, ਲੱਖਾ ਮੱਲਣਾ, ਮੋਟਾ ਝੁੰਬਾ, ਬੱਬੂ ਮੱਲਣਾ, ਹੈਪੀ ਸੁਖਣਾ, ਸੰਦੀਪ ਦਿਉਣ, ਮਨਦੀਪ ਦਿਉਣ, ਸੌਰੀ ਮਨਦੀਪ ਦਿਉਣਾ ਵੀਰੇ, ਸੰਦੀਪ ਦਿਉਣ ਸੀ ਜਿਹੜਾ ਉਹ ਕੱਟਿਆ ਹੋਇਆ, ਮਨਦੀਪ ਦਿਉਣ ਹੈ ਇਹ। ਬਿੱਕਰ ਜਟਾਣਾ, ਨਿੰਮਾ ਦਿਉਣ ਤੇ ਰਾਮਾ ਚੁੱਗੇ। ਆਹ ਕਬੂਤਰ ਆ ਵੀਰੇ ਸਾਡੇ ਕੋਲੇ। ਇਹ ਚੋਂ ਜਿਹਦੇ ਹੁਣ ਮੋਹਰ ਲੱਗੂਗੀ ਉਹ ਕਬੂਤਰ ਕੱਲ ਨੂੰ ਛੁੱਟਣਗੇ।
ਮੈਂ ਲੈ ਦੁਬਾਰੇ
ਇਹ ਟੋਟਲ ਕਿੰਨੇ ਕਬੂਤਰ ਹੋ ਗਏ ਜੀ?
ਸੈਂਤੀ।
ਸੈਂਤੀ ਕਬੂਤਰ ਹੋ ਗਏ ਬਾਈ। ਲੈ ਦੁਬਾਰੇ ਫੇਰ ਸੁਣ ਲਓ। ਗ- ਗੁਰਵੀਰ ਦਿਉਣ, ਕਾਲਾ ਚੁੱਗੇ, ਗੋਰਾ ਦਾਨੇ ਵਾਲਾ, ਬਿੱਲਾ ਬੀੜ ਬਹਿਮਣ, ਆਕਾਸ਼ ਮਾਘ, ਗੋਰਾ ਸਮਾਗ, ਜਗਮਗ ਸਮਾਗ, ਬਬਲੀ ਕੁੱਡੀਆਂ, ਗੁਰਜੀਤ ਬੱਲੂਆਣਾ, ਨੀਲਾ ਦਿਉਣ, ਗੁਰਪ੍ਰੀਤ ਗੁਰੂਸਰ, ਗੈਰੀ ਬਠਿੰਡਾ, ਭਿੰਦਾ ਸੇਮਾ, ਗੋਰਾ ਮਾਨ ਪੁੱਚੋ, ਮੀਕਾ ਬੇਗਾ, ਬੱਲੂ ਬਰੀ ਬਰੀ ਵਾਲਾ ਬਰੂ ਵਾਲਾ, ਗਰਲਾਲ ਭੁੱਲਰ, ਰਮਣਾ ਝੱਖੜ ਵਾਲਾ, ਕੀਪਾ ਹਿੱਸੋ ਵਾਲਾ, ਅਮਨਾ ਦੋਦਾ, ਬਾਦਲ ਸਰਾਵਾਂ, ਗੋਲਡੀ ਕੈਨੇਡਾ, ਸ਼ਿੰਗਾਰਾ ਉਹਦੇ ਕਾਰਨ, ਅਮਨਾ ਬਰਾੜ, ਸਰਜੀਤ ਗੁਰੂ ਸਰ, ਡਾਕਟਰ ਮਾਹੂਆਣਾ, ਅਜੇ ਕੋਟ ਭਾਈ, ਚੀਨਾ ਸਮਾਗ, ਗੁਰਨੈਬ ਤਿਉਣਾ, ਲੱਖਾ ਮੱਲਣ, ਮੋਟਾ ਝੁੰਬਾ, ਬੱਬੂ ਮੱਲਣ, ਹੈਪੀ ਸੁਖਣਾ, ਮਨਦੀਪ ਦਿਉਣ, ਬਿੱਕਰ ਜਟਾਣਾ, ਨਿੰਮਾ ਦਿਉਣ ਤੇ ਰਾਮਾ ਚੁੱਗੇ। ਆਹ ਕਬੂਤਰ ਸੈਂਤੀ ਕਬੂਤਰ ਸ਼ਾਮਲ ਆ ਬਈ ਸਾਡੇ ਕੋਲੇ।
ਟੋਟਲ ਅੱਜ ਦੀ ਬਾਜੀ ਵਿੱਚ ਕਿੰਨੇ ਸੀ ਕਬੂਤਰ ਜੀ?
ਬਾਹਠ ਕਬੂਤਰ ਸੀ।
ਠੀਕ ਹੈ ਜੀ।
ਸੈਂਤੀ ਸ਼ਾਮਲ ਹੈ ਤੇ ਤਿੰਨਾਂ ਦਾ ਆਪਾਂ ਨੂੰ ਹੋਊਗਾ।
ਠੀਕ ਹੈ ਜੀ। ਇਹ ਕੱਲ੍ਹ ਨੂੰ ਦੂਸਰ ਜਿਹੜੀ ਬਾਜੀ ਵਿੱਚ ਇਹ ਉੱਡਣਗੇ ਜੀ।
ਹਾਂ ਹਾਂ ਹਾਂ।
ਹਾਂਜੀ, ਠੀਕ ਆ ਜੀ।
ਘਰ ਕੋਲ ਗੁਰਦੁਆਰੇ।
ਭਗਤ।